ਚਿਤ ਲਾਏ। ਸਤ ਸੰਗਤ, ਇਹ ਜਿਹੜੀ ਸੇਵਾ ਹੈ ਨਾ, ਇਹ ਬੜੀ ਕੀਮਤੀ ਦਾਤ ਹੈ। ਸੰਗਤ ਦੀ ਸੇਵਾ ਕਰਨ ਦਾ ਬਹੁਤ ਵੱਡਾ ਮਹਾਤਮ ਹੈ। ਸੰਗਤ ਨੂੰ ਹਮੇਸ਼ਾ ਆਪਣੇ ਤੋਂ ਵੱਡਾ ਸਮਝੋ। ਜਦੋਂ ਵੀ ਤੁਸੀਂ ਗੁਰਦੁਆਰੇ ਜਾਂ ਕਿਸੇ ਧਾਰਮਿਕ ਅਸਥਾਨ ਤੇ ਜਾਂਦੇ ਹੋ ਤੇ ਕਦੀ-ਕਦੀ ਇੱਕ ਕੰਮ ਕਰ ਲਿਆ ਕਰੋ, ਉੱਥੇ ਜਾ ਕੇ ਝਾੜੂ ਫੇਰੋ, ਲੰਗਰ ਵਿੱਚ ਭਾਂਡੇ ਮਾਂਜੋ, ਸੰਗਤਾਂ ਦੇ ਜੋੜੇ ਝਾੜੋ। ਤੁਸੀਂ ਸੇਵਾ ਵਿੱਚ ਥੋੜੇ ਦਿਨ ਬਿਤਾ ਕੇ ਦੇਖੋ, ਜਿਹੜੀ ਕਿਸਮਤ ਕਿਧਰੇ ਨਹੀਂ ਬਣਦੀ, ਉਹ ਕਿਸਮਤ ਸੇਵਾ ਨਾਲ ਬਣ ਜਾਂਦੀ ਏ। ਕਿਸਮਤ ਨੂੰ ਬਣਾਉਣ ਵਾਸਤੇ ਸੇਵਾ ਤੋਂ ਵੱਧ ਕੇ ਕੋਈ ਔਸ਼ਧ ਨਹੀਂ। ਇੱਕ ਗੱਲ ਯਾਦ ਰੱਖਣਾ ਸਤ ਸੰਗਤ, ਜਿਹੜਾ ਦਿਲੋਂ ਗੁਰੂ ਕੀ ਸੰਗਤ ਦੀ ਸੇਵਾ ਕਰਦਾ ਹੈ, ਉਹਦੀ ਆਪਣੀ ਕਿਸਮਤ ਤੇ ਬਦਲਦੀ ਏ, ਉਹ ਆਪਣੇ ਪਰਿਵਾਰ ਦੀ ਵੀ ਕਿਸਮਤ ਤਾਰ ਦਿਆ ਕਰਦਾ ਹੈ। ਇਸ ਵਾਸਤੇ ਸੇਵਾ simran ਨੂੰ ਨਾ ਛੱਡੋ, ਆਪਣੇ ਨੇਮ ਨੂੰ ਨਿਭਾਓ, ਤੁਹਾਨੂੰ ਗੁਰੂ ਦੀ ਕਿਰਪਾ ਨਸੀਬ ਹੋਵੇਗੀ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ। ਜਿਵੇਂ ਇੱਕ ਕਥਾ ਆਂਦੀ ਏ ਮਾਈ ਭਿੱਖਾਂ ਦੀ। ਮਾਈ ਭਿੱਖਾਂ ਅੱਖਾਂ ਤੋਂ ਅੰਨੀ ਸੀ, ਦਿਸਦਾ ਨਹੀਂ ਸੀ। ਤੇ ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰ ਤੇ ਆਈ, ਇਹ ਸੋਚ ਕੇ ਆਈ ਕਿ ਅੱਖਾਂ ਤੋਂ ਦਿਸਦਾ ਨਹੀਂ, ਇਹ ਵੀ ਮੰਗਣਾ ਕਿ ਮੈਨੂੰ ਦਿਖੇ। ਔਲਾਦ ਨਹੀਂ ਪੁੱਤਰ ਚਾਹੀਦਾ, ਗਰੀਬੀ ਹੈ ਧਨ ਦੌਲਤ ਵੀ ਚਾਹੀਦੀ ਏ, ਇਹ ਸੋਚ ਕੇ ਆਈ। ਪਰ ਥੋੜੀ ਜੀ ਸਿਆਣੀ ਸੀ। ਸਿਆਣੀ ਕਹਿਣ ਦਾ ਮਤਲਬ ਇਹ ਹੈ, ਉਹਨੇ ਇਹ ਸੋਚ ਲਿਆ ਕਿ ਮੰਗਣਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲੋਂ ਹੀ ਏ, ਪਰ ਪਹਿਲਾਂ ਸੇਵਾ ਕਰਨੀ ਏ, ਮੰਗਣਾ ਫਿਰ। ਤੇ ਸੇਵਾ ਵੀ ਮੈਂ ਇੰਨੀ ਕਰਨੀ ਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਆ ਕੇ ਕਹਿਣ, ਭਿੱਖਾਂ ਮੰਗ, ਤੈਨੂੰ ਕੀ ਚਾਹੀਦਾ ਹੈ? ਅਸੀਂ ਅਰਦਾਸਾਂ ਪਹਿਲਾਂ ਕਰਨੇ ਆ ਤੇ ਸੇਵਾ ਬਾਅਦ ਵਿੱਚ, ਪਰ ਇੱਛਾ ਫਿਰ ਵੀ ਪੂਰੀ ਹੁੰਦੀ ਏ। ਮਾਈ ਭਿੱਖਾਂ ਸੇਵਾ ਕਰਦੀ ਰਹੀ, ਨਾਲ ਜਪਦੀ ਰਹੀ ਸਤਨਾਮ ਸ੍ਰੀ waheguru. ਔਰ ਅੱਜ ਸੇਵਾ ਪ੍ਰਵਾਨ ਹੋਈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦੀਵਾਨ ਦੀ ਸਮਾਪਤੀ ਹੋਈ। ਮਹਾਰਾਜ ਕਹਿਣ ਲੱਗੇ, ਭਾਈ ਦਇਆ ਸਿੰਘ ਜੀ, ਮਹਿਲਾਂ ਵਿੱਚ ਫੇਰ ਜਾਵਾਂਗੇ, ਅੱਜ ਲੰਗਰ ਵਿੱਚੋਂ ਹੋ ਕੇ ਜਾਣਾ। ਸਤਿਗੁਰ ਭਾਈ ਦਇਆ ਸਿੰਘ ਨਾਲ ਲੰਗਰ ਅਸਥਾਨ ਪਹੁੰਚੇ, ਜਿੱਥੇ ਮਾਈ ਭਿੱਖਾਂ ਸੇਵਾ ਕਰਦੀ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਵਾਜ਼ ਮਾਰਦੇ ਨੇ, ਭਿੱਖਾਂ ਬੇਟਾ, ਸੇਵਾ ਪ੍ਰਵਾਨ ਹੋ ਗਈ, ਮੰਗ ਕੀ ਚਾਹੀਦਾ ਹੈ?
ਇਹ ਬੋਲ ਸੁਣਨ ਵਾਸਤੇ ਕਈ ਮਹੀਨਿਆਂ ਤੋਂ ਸੇਵਾ ਕਰ ਰਹੀ ਸੀ। ਉੱਠੀ ਆ, ਚਰਨਾਂ ਤੇ ਮੱਥਾ ਟੇਕਿਆ ਤੇ ਹੱਥ ਜੋੜ ਕੇ ਖਲੋ ਗਈ। ਤੇ ਮਨ ਵਿੱਚ ਹੁਣ ਖਿਆਲ ਆਇਆ ਕਿ ਮੈਂ ਮੰਗਣਾ ਕੀ ਏ। ਪਹਿਲਾਂ ਧਿਆਨ ਸੇਵਾ ਵੱਲ ਸੀ। ਕਹਿਣ ਲੱਗੀ, ਅੱਜ ਕਲਗੀਆਂ ਵਾਲੇ ਕੋਲੋਂ ਮੈਂ ਮੰਗ ਲੈਣਾ ਏ। ਮਹਾਰਾਜ, ਪਹਿਲਾਂ ਤੇ ਅੱਖਾਂ ਦੇ ਕਿ ਸੰਸਾਰ ਦੇਖਾਂ ਕੈਸਾ ਹੈ, ਤੈਨੂੰ ਦੇਖਾਂ ਤੂੰ ਕੈਸਾ ਹੈ। ਫਿਰ ਪੁੱਤਰ ਦੇ, ਪੁੱਤਰ ਨੂੰ ਪਾਲ ਸਕਾਂ, ਧਨ ਦੌਲਤ ਦੇ। ਇਹਦੇ ਮਨ ਵਿੱਚ ਤਿੰਨ ਖਿਆਲ ਆਏ ਤੇ ਅੰਤਰਯਾਮੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣ ਗਏ ਕਿ ਭਿੱਖਾਂ ਦੇ ਮਨ ਵਿੱਚ ਹੁਣ ਕੀ ਹੈ। ਜਿਵੇਂ ਇੱਕ ਪਿਤਾ ਇੱਕ ਮਾਂ ਬੱਚੇ ਨਾਲ ਲਾਡ ਕਰਦੀ ਏ, ਗੁਰੂ ਵੀ ਐਵੇਂ ਲਾਡ ਕਰਦਾ ਹੈ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣ ਬੁੱਝ ਕੇ, ਕਿਉਂਕਿ ਪਿਆਰ ਆ ਗਿਆ ਮਨ ਵਿੱਚ, ਪਿਤਾ ਜੋ ਹੋਇਆ, ਗੁਰੂ ਵੀ ਏ, ਪਿਤਾ ਵੀ ਏ। ਕਹਿਣ ਲੱਗੇ, ਭਿੱਖਾਂ ਬਈ ਇੰਜ ਕਰ, ਜੋ ਮੰਗਣਾ ਨਾ ਜਰਾ ਜਲਦੀ ਮੰਗ ਲੈ, ਅਸੀਂ ਜਾਣਾ ਹੈ। ਤੇ ਨਾਲੇ ਜੋ ਮੰਗਣਾ ਇੱਕੋ ਵਾਰੀ ਮੰਗੀਂ। ਆਖੋ ਸਤਨਾਮ ਸ੍ਰੀ। ਕਹਿ ਕੇ ਆਪ ਮੁਸਕਰਾਉਣ ਲੱਗ ਪਏ। ਹੁਣ ਭਿੱਖਾਂ ਦੇਖ ਨਹੀਂ ਸਕਦੀ ਕਿ ਸਤਿਗੁਰ ਮੁਸਕਰਾ ਰਹੇ ਨੇ, ਪਰ ਉਹਦੀ ਥੋੜੀ ਜਿਹੀ ਖੁਸ਼ੀ ਜਿਹੜੀ ਸੀ ਨਾ, ਉਹ ਘਟ ਗਈ। ਕਹਿਣ ਲੱਗੀ, ਮਹਾਰਾਜ ਕਹਿੰਦੇ ਨੇ ਜੋ ਮੰਗਣਾ ਇੱਕੋ ਵਾਰੀ ਮੰਗ। ਹੁਣ ਇੱਕੋ ਵਾਰੀ ਤੇ ਇੱਕ ਚੀਜ਼ ਮੰਗ ਸਕਨੀ ਆ, ਜਾਂ ਪੁੱਤਰ ਮੰਗਾਂ, ਜਾਂ ਅੱਖਾਂ, ਜਾਂ ਧਨ ਦੌਲਤ, ਕੀ ਮੰਗਾਂ? ਇੱਧਰ ਫਿਰ ਸਤਿਗੁਰ ਜਾਣ ਬੁੱਝ ਕੇ ਪਿਆਰ ਨਾਲ ਕਹਿੰਦੇ ਨੇ, ਭਿੱਖਾਂ ਬਈ ਜੋ ਮੰਗਣਾ ਜਲਦੀ ਮੰਗ, ਅਸੀਂ ਜਾਣਾ, ਤੇ ਨਾਲੇ ਜੋ ਮੰਗਣਾ ਇੱਕੋ ਵਾਰੀ ਮੰਗੀਂ। ਤੇ ਭਿੱਖਾਂ ਕਹਿੰਦੀ, ਦਾਤਾ ਕੀ ਮੰਗਾਂ, ਮੰਗਣਾ ਹੀ ਨਹੀਂ ਆਂਦਾ। ਨਾਲੇ ਸੋਚਦੀ ਏ, ਜੇ ਮੰਗੀਆਂ ਅੱਖਾਂ ਕੀ ਕਰਾਂਗੀ ਜੇ ਪੁੱਤਰ ਨਾ ਹੋਇਆ? ਜੇ ਮੰਗਾਂ ਪੁੱਤਰ ਦੇਖ ਨਾ ਸਕੀ, ਫਿਰ ਮਨ ਵਿੱਚ ਦੁੱਖ ਰਹਿਣਾ ਹੈ। ਜੇ ਮੰਗਾਂ ਧਨ ਦੌਲਤ, ਧਨ ਦੌਲਤ ਨੂੰ ਕੀ ਕਰਾਂਗੀ ਜੇ ਪੁੱਤਰ ਨਾ ਹੋਇਆ? ਸੋਚਾਂ ਵਿੱਚ ਗਵਾਚ ਗਈ। ਇੱਧਰ ਸਤਿਗੁਰ ਫਿਰ ਕਹਿੰਦੇ ਨੇ, ਭਿੱਖਾਂ ਬਈ ਅਸੀਂ ਜਾਣਾ ਹੈ, ਤੈਨੂੰ ਕਿਹਾ ਜੋ ਮੰਗਣਾ ਜਲਦੀ ਮੰਗ ਤੇ ਇੱਕੋ ਵਾਰੀ ਮੰਗੀਂ। ਤੇ ਸਤ ਸੰਗਤ, ਕਈ ਵਾਰੀ ਮੰਗਣ ਵਾਲੇ ਵੀ ਕਮਾਲ ਕਰ ਦਿੰਦੇ ਨੇ ਤੇ ਦੇਣ ਵਾਲਾ ਦਾਤਾ ਵੀ ਘੱਟ ਨਹੀਂ ਕਰਦਾ। ਭਿੱਖਾਂ ਕਹਿਣ ਲੱਗੀ, ਠੀਕ ਹੈ ਦਾਤਾ, ਫਿਰ ਇੱਕੋ ਵਾਰੀ ਮੰਗਦੀ ਆਂ। ਜਿਹੜੀ ਚੁੰਨੀ ਸਿਰ ਤੇ ਲਈ ਸੀ, ਚੁੰਨੀ ਤੇ ਸਿਰ ਤੇ ਹੈ, ਅੱਗੋਂ ਚੁੰਨੀ ਗਲ ਵਿੱਚ ਪਾ ਕੇ ਤੇ ਪੱਲਾ ਬਣਾ ਲਿਆ। ਤੇ ਫਿਰ ਕੀ ਮੰਗਿਆ? ਮੰਗ ਮੰਗੇ ਭਿੱਖਾਂ, ਸੋਨੇ ਦੀ ਮਧਾਣੀ ਹੋਵੇ, ਨੂੰਹ ਦੁੱਧ ਰਿੜਕਦੀ ਦੇਖਾਂ, ਵਿੱਚ ਚੁਬਾਰੇ ਪੋਤਾ ਖੇਲੇ, ਇਹ ਮੰਗ ਮੰਗੇ ਭਿੱਖਾਂ। ਆਖੋ ਸਤਨਾਮ ਸ੍ਰੀ।
ਇੱਕ ਵਾਰੀ ਫਿਰ ਸੁਣੋ। ਮੰਗ ਮੰਗੇ ਭਿੱਖਾਂ, ਭਿੱਖਾਂ ਇਹ ਮੰਗਦੀ ਏ ਸੋਨੇ ਦੀ ਮਧਾਣੀ ਹੋਵੇ। ਆਮ ਲੱਸੀ ਬਣਾਉਣ ਵਾਸਤੇ ਜਦੋਂ ਆਪਾਂ ਦਹੀਂ ਰਿੜਕਨੇ ਆ ਨਾ, ਤੇ ਲੱਕੜ ਦੀ ਮਧਾਣੀ ਹੁੰਦੀ ਏ। ਤੇ ਭਿੱਖਾਂ ਕਹਿੰਦੀ ਏ, ਦਾਤਾ, ਲੱਕੜ ਦੀ ਮਧਾਣੀ ਨਹੀਂ, ਸੋਨੇ ਦੀ ਮਧਾਣੀ ਹੋਵੇ। ਨੂੰਹ ਦੁੱਧ ਰਿੜਕਦੀ ਦੇਖਾਂ, ਆਪਣੀ ਨੂੰਹ ਨੂੰ ਸੋਨੇ ਦੀ ਮਧਾਣੀ ਨਾਲ ਦਹੀਂ ਰਿੜਕਦੀ ਦੇਖਾਂ। ਹੁਣ ਸੋਨੇ ਦੀ ਮਧਾਣੀ ਤਾਂ ਹੀ ਹੋਵੇਗੀ ਜੇ ਘਰ ਵਿੱਚ ਪੈਸਾ ਹੋਵੇ। ਤੇ ਨੂੰਹ ਵੀ ਹੁਣ ਹੱਥ ਵਿੱਚ ਮਧਾਣੀ ਤਾਂ ਹੀ ਪਕੜੇਗੀ ਨਾ, ਜੇ ਪਹਿਲਾਂ ਪੁੱਤਰ ਹੋਵੇ ਤੇ ਪੁੱਤਰ ਦਾ ਵਿਆਹ ਹੋਵੇ। ਦੇਖਾਂ, ਹੁਣ ਦੇਖੇਗੀ ਵੀ ਤਾਂ ਜੇ ਅੱਖਾਂ ਹੋਣਗੀਆਂ। ਵਿੱਚ ਚੁਬਾਰੇ ਪੋਤਾ ਖੇਲੇ। ਹੁਣ ਚੁਬਾਰਾ ਵੀ ਤਾਂ ਹੀ ਬਣੇਗਾ ਜੇ ਪੈਸਾ ਹੋਵੇ, ਤੇ ਪੋਤਰਾ ਵੀ ਤਾਂ ਹੀ ਚੁਬਾਰੇ ਵਿੱਚ ਖੇਲੇਗਾ ਜੇ ਪਹਿਲਾਂ ਆਪਣਾ ਪੁੱਤਰ ਹੋਵੇ ਤੇ ਪੁੱਤਰ ਦਾ ਵਿਆਹ ਹੋਵੇ। ਵਿੱਚ ਚੁਬਾਰੇ ਪੋਤਾ ਖੇਲੇ, ਇਹ ਮੰਗ ਮੰਗੇ ਭਿੱਖਾਂ। ਬਸ ਭਿੱਖਾਂ ਇੰਨਾ ਕੁ ਮੰਗਦੀ ਹੈ, ਇੱਕੋ ਵਾਰੀ ਮੰਗਿਆ ਕਵਿਤਾ ਦੇ ਰੂਪ ਵਿੱਚ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਪਿਤਾ ਬਹੁਤ ਹੱਸੇ। ਤੇ ਹੱਸਦਿਆਂ ਹੱਸਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਭਿੱਖਾਂ, ਤੂੰ ਤੇ ਕਹਿੰਦੀ ਸੀ ਕਿ ਮੰਗਣ ਦੀ ਜਾਚ ਹੀ ਕੋਈ ਨਹੀਂ, ਤੇ ਇੰਨਾ ਕੁਝ ਮੰਗ ਲਿਆ। ਸਾਨੂੰ ਪਤਾ ਹੈ ਅੱਖਾਂ ਮੰਗਣ ਆਈ ਸੀ, ਜਾਂ ਗੁਰੂ ਨਾਨਕ ਨੇ ਅੱਖਾਂ ਦੀ ਜੋਤ ਬਖਸ਼ੀ। ਧਨ ਦੌਲਤ ਮੰਗਣ ਆਈ ਸੀ, ਉਹ ਵੀ ਮਿਲੇਗੀ। ਪੁੱਤਰ ਮੰਗਣ ਆਈ ਸੀ, ਉਹ ਵੀ ਮਿਲੇਗਾ। ਪਰ ਭਿੱਖਾਂ, ਨੂੰਹ ਬਾਰੇ ਤੇ ਤੂੰ ਸੋਚਿਆ ਹੀ ਨਹੀਂ ਸੀ, ਨਾ ਹੀ ਪੋਤਰੇ ਬਾਰੇ। ਇਹ ਤੇ ਤੂੰ ਹੁਣ ਸੋਚਿਆ ਕਿ ਪੋਤਰਾ ਵੀ ਮੰਗਣਾ ਤੇ ਨੂੰਹ ਵੀ ਮੰਗਣੀ ਏ। ਤੇ ਭਿੱਖਾਂ ਕਹਿਣ ਲੱਗੀ, ਦਾਤਾ, ਫਿਰ ਤੁਸਾਂ ਵੀ ਤੇ ਤੰਗ ਬੜਾ ਕੀਤਾ ਹੈ ਨਾ, ਮੰਗਣਾ ਤੇ ਤੇਰੇ ਕੋਲੋਂ ਹੀ ਹੈ ਨਾ, ਸੋਚਿਆ ਬਾਅਦ ਵਿੱਚ ਜੇ ਮੰਗਣਾ ਹੈ, ਹੁਣੇ ਹੀ ਮੰਗ ਲਵਾਂ। ਤੇ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ, ਕਹਿੰਦੇ ਨੇ, ਭਿੱਖਾਂ, ਇਹ ਚੀਜ਼ਾਂ ਤੇ ਤੂੰ ਮੰਗੀਆਂ ਨੇ ਨਾ, ਤੇਰੇ ਘਰ ਸੋਨੇ ਦੀ ਮਧਾਣੀ ਹੋਵੇਗੀ, ਨੂੰਹ ਆਏਗੀ, ਰਿੜਕੇਗੀ ਦੁੱਧ ਸੋਨੇ ਦੀ ਮਧਾਣੀ ਨਾਲ, ਚੁਬਾਰਾ ਵੀ ਹੋਵੇਗਾ, ਪੋਤਰਾ ਵੀ ਹੋਵੇਗਾ, ਇਹ ਤੇ ਤੂੰ ਮੰਗਿਆ ਹੈ। ਗੁਰੂ ਨਾਨਕ ਸੇਵਾ ਤੇ ਦਿਆਲ ਹੁੰਦਾ ਹੈ, ਤੇ ਨਾਮ ਦੀ ਦਾਤ ਅਸੀਂ ਤੈਨੂੰ ਆਪ ਖੁਸ਼ ਹੋ ਕੇ ਦੇਨੇ ਆਂ। ਇਹਨਾਂ ਚੀਜ਼ਾਂ ਵਿੱਚ ਰਹਿੰਦਿਆਂ ਤੈਨੂੰ ਕਦੀ ਨਹੀਂ ਭੁੱਲੇਗਾ। ਸਤਨਾਮ ਸ੍ਰੀ waheguru. ਸਤ ਸੰਗਤ ਜੀਓ, ਐਸਾ ਕਲਗੀਆਂ ਵਾਲਾ ਪਿਤਾ ਇਉਂ ਦਾਤਾਂ ਦਿੰਦਾ ਜਿਸ ਵੇਲੇ ਦਿਆਲ ਹੋਵੇ, ਪਰ ਉਹ ਦਿਆਲ ਹੁੰਦਾ ਸੇਵਾ ਤੇ simran ਤੇ। ਕਿਤਨੀ ਕਿਰਪਾ ਕੀਤੀ ਸਤਿਗੁਰਾਂ ਨੇ, ਖੁਸ਼ੀਆਂ ਭਰੇ ਸਮੇਂ ਬਖਸ਼ੇ ਨੇ।
ਸਾਡੇ ਸਤਿਕਾਰਯੋਗ ਸਰਦਾਰ ਖੁਸ਼ਬੀਰ ਸਿੰਘ ਜੀ, ਮਾਨਯੋਗ ਭੈਣ ਜੀ ਬੀਬੀ ਕਰਤਾਰ ਕੌਰ ਜੀ, ਉਹਨਾਂ ਦਾ ਪਰਿਵਾਰ, ਬੇਟਾ ਸਰਦਾਰ ਜਸਮੀਤ ਸਿੰਘ ਜੀ, ਹਸ਼ਨੀਤ ਕੌਰ, ਜਿਨ੍ਹਾਂ ਨੇ ਆਪਣੇ ਬੱਚੇ ਕਾਕਾ ਹਰਮੇਰ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਆਪ ਸੰਗਤਾਂ ਦੇ ਸਹਿਯੋਗ ਨਾਲ ਇਹ ਗੁਰਮਤਿ ਸਮਾਗਮ ਰਚਿਆ। ਉੱਦਮ ਉਤਸ਼ਾਹ ਸਤਿਗੁਰ ਕਿਸੇ ਨੂੰ ਦਿੰਦੇ ਨੇ, ਪਰ ਉਹਨਾਂ ਸਦਕਾ ਜੁੜਦੇ ਸਾਰੇ ਹੀ ਨੇ। ਇਸ ਪਰਿਵਾਰ ਨੂੰ ਸਤਿਗੁਰਾਂ ਨੇ ਉੱਦਮ ਬਖਸ਼ਿਆ, ਆਪਾਂ ਸਾਰੇ ਗੁਰੂ ਦੇ ਨਾਲ ਜੁੜ ਗਏ। ਸਾਡੀ ਤੇ ਇਹੀ ਅਰਦਾਸ ਹੈ, ਮਹਾਰਾਜ ਕਿਰਪਾ ਕਰਨ, ਸਮੂਹ ਸੰਗਤਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਬੇਟੇ ਹਰਮੇਰ ਸਿੰਘ ਨੂੰ ਆਪਣੇ ਚਰਨਾਂ ਦਾ ਪ੍ਰੇਮ, ਨਾਮ simran ਦੀ ਦਾਤ ਔਰ ਗੁਰਸਿੱਖੀ ਜੀਵਨ ਬਖਸ਼ਣ ਜੀ। ਤੋ ਆਓ ਸਾਰਿਆਂ ਨੇ ਮਿਲ ਕੇ ਅਸੀਸ ਦੇਣੀ ਹੈ। ਜੀਵਤ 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 ਰਹੋ, RAM ਰਸਾਇਣ ਨਿਤ ਉਠ ਪੀਵੋ, ਹਰ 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 ਰਸਨਾ ਕਹੋ। ਇਹ ਸ਼ਬਦ ਪੜ੍ਹ ਕੇ ਉਪਰੰਤ ਸਮਾਪਤੀ ਹੋਵੇਗੀ ਜੀ।